ਓਮ ਸ਼ਾਂਤੀ। ਅੱਜ ਸੁਣਦੇ ਹਾਂ 25 April 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਇਹ ਪੁਰਸ਼ੋਤਮ ਸੰਗਮ ਯੁੱਗ ਹੀ ਗੀਤਾ ਐਪੀਸੋਡ ਹੈ। ਇਸ ਵਿੱਚ ਤੁਹਾਨੂੰ ਪੁਰਸ਼ਾਰਥ ਕਰ ਉੱਤਮ ਪੁਰਸ਼ ਅਰਥਾਤ ਦੇਵਤਾ ਬਣਨਾ ਹੈ। ਪ੍ਰਸ਼ਨ ਹੈ, ਕਿਸ ਇੱਕ ਗੱਲ ਦਾ ਸਦਾ ਧਿਆਨ ਰਹੇ ਤਾਂ ਬੇੜਾ ਪਾਰ ਹੋ ਜਾਏਗਾ? ਕਿਸ ਇੱਕ ਗੱਲ ਦਾ ਸਦਾ ਧਿਆਨ ਰਹੇ ਤਾਂ ਬੇੜਾ ਪਾਰ ਹੋ ਜਾਵੇਗਾ? ਉੱਤਰ, ਸਦਾ ਧਿਆਨ ਰਹੇ, ਸਾਨੂੰ ਈਸ਼ਵਰੀ ਸੰਗ ਵਿੱਚ ਰਹਿਣਾ ਹੈ ਤਾਂ ਬੇੜਾ ਪਾਰ ਹੋ ਜਾਵੇਗਾ। ਜੇਕਰ ਸੰਗ ਦੋਸ਼ ਵਿੱਚ ਆਏ, ਸੰਸ਼ੈ ਪੈ ਗਿਆ ਤਾਂ ਬੇੜਾ ਡੁੱਬ ਜਾਏਗਾ। ਬਾਬਾ ਜੋ ਸਮਝਾਉਂਦੇ ਨੇ ਉਸ ਵਿੱਚ ਬੱਚਿਆਂ ਨੂੰ ਜ਼ਰਾ ਵੀ ਸੰਸ਼ੈ ਨਹੀਂ ਆਣਾ ਚਾਹੀਦਾ। ਬਾਪ ਤੁਸੀਂ ਬੱਚਿਆਂ ਨੂੰ ਆਪ ਸਮਾਨ ਪਵਿੱਤਰ ਨੌਲੇਜਫੁਲ ਬਣਾਉਣ ਆਏ ਨੇ। ਬਾਪ ਦੇ ਸੰਗ ਵਿੱਚ ਰਹਿਣਾ ਹੈ। ਓਮ ਸ਼ਾਂਤੀ। ਭਗਵਾਨ ਉਵਾਚ। ਬੱਚੇ ਜਾਣਦੇ ਨੇ ਬਾਪ ਸਾਨੂੰ ਰਾਜਯੋਗ ਸਿਖਾ ਰਹੇ ਨੇ, ਜੋ 5000 ਵਰੇ ਪਹਿਲੇ ਸਮਝਾਇਆ ਸੀ। ਬੱਚਿਆਂ ਨੂੰ ਮਾਲੂਮ ਹੈ, ਦੁਨੀਆ ਨੂੰ ਪਤਾ ਨਹੀਂ। ਫਿਰ ਪੁੱਛਣਾ ਚਾਹੀਦਾ ਹੈ, ਗੀਤਾ ਦਾ ਭਗਵਾਨ ਕਦੋਂ ਆਇਆ? ਭਗਵਾਨ ਜੋ ਕਹਿੰਦੇ ਨੇ, ਮੈਂ ਰਾਜਯੋਗ ਸਿਖਾ ਕੇ ਤੁਹਾਨੂੰ ਰਾਜਾਵਾਂ ਦਾ ਰਾਜਾ ਬਣਾਉਂਦਾ ਹਾਂ, ਉਹ ਗੀਤਾ ਐਪੀਸੋਡ ਕਦੋਂ ਹੋਇਆ ਸੀ, ਪੁੱਛਣਾ ਚਾਹੀਦਾ ਹੈ। ਇਹ ਗੱਲਾਂ ਕੋਈ ਵੀ ਨਹੀਂ ਜਾਣਦੇ। ਤੁਸੀਂ ਪ੍ਰੈਕਟੀਕਲ ਵਿੱਚ ਸੁਣ ਰਹੇ ਹੋ। ਗੀਤਾ ਦਾ ਐਪੀਸੋਡ ਹੋਣਾ ਚਾਹੀਦਾ ਹੈ ਕਲਯੁਗ ਅੰਤ, ਸਤਯੁਗ ਆਦਿ ਦੇ ਵਿਚਾਲੇ। ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਦੇ ਨੇ। ਜ਼ਰੂਰ ਸੰਗਮ ਤੇ ਹੀ ਆਉਣਗੇ ਨਾ। ਭਲੇ ਪੁਰਸ਼ੋਤਮ ਵਰਸ਼ ਗਾਉਂਦੇ ਨੇ, ਪਰ ਵਿਚਾਰਿਆਂ ਨੂੰ ਪਤਾ ਨਹੀਂ ਹੈ। ਤੁਸੀਂ ਮਿੱਠੇ ਮਿੱਠੇ ਬੱਚਿਆਂ ਨੂੰ ਪਤਾ ਹੈ, ਉੱਤਮ ਪੁਰਸ਼ ਬਣਨ ਦੇ ਲਈ, ਅਰਥਾਤ ਮਨੁੱਖ ਨੂੰ ਉੱਤਮ ਦੇਵਤਾ ਬਣਾਉਣ ਦੇ ਲਈ ਬਾਪ ਆ ਕੇ ਪੜ੍ਹਾਉਂਦੇ ਨੇ। ਮਨੁੱਖ ਵਿੱਚ ਉੱਤਮ ਪੁਰਸ਼ ਇਹ ਦੇਵੀ ਦੇਵਤਾ ਯਾਨੀ ਸ਼੍ਰੀ ਲਕਸ਼ਮੀ ਸ਼੍ਰੀ ਨਾਰਾਇਣ ਸੀ। ਮਨੁੱਖ ਨੂੰ ਦੇਵਤਾ ਬਣਾਇਆ ਪਰਮਪਿਤਾ ਪਰਮਾਤਮਾ ਨੇ। ਇਹ ਸੰਗਮ ਯੁੱਗ ਤੇ ਦੇਵਤਾ ਜ਼ਰੂਰ ਸਤਯੁਗ ਵਿੱਚ ਹੁੰਦੇ ਨੇ, ਬਾਕੀ ਸਭ ਕਲਯੁਗ ਵਿੱਚ ਨੇ। ਤੁਸੀਂ ਬੱਚੇ ਜਾਣਦੇ ਹੋ।
ਅਸੀਂ ਹਾਂ ਸੰਗਮ ਯੁਗੀ ਬ੍ਰਾਹਮਣ, ਇਹ ਪੱਕਾ ਪੱਕਾ ਯਾਦ ਰਹਿਣਾ ਚਾਹੀਦਾ ਹੈ, ਨਹੀਂ ਤਾਂ ਆਪਣਾ ਕੁਲ ਕਿਸੇ ਨੂੰ ਭੁੱਲਦਾ ਨਹੀਂ, ਪਰ ਇੱਥੇ ਮਾਇਆ ਭੁਲਾ ਦਿੰਦੀ ਹੈ। ਅਸੀਂ ਬ੍ਰਾਹਮਣ ਕੁਲ ਦੇ ਹਾਂ, ਫਿਰ ਦੇਵਤਾ ਕੁਲ ਦੇ ਬਣਦੇ ਹਾਂ। ਜੇਕਰ ਇਹ ਯਾਦ ਰਹੇ ਤਾਂ ਬੜੀ ਖੁਸ਼ੀ ਰਹੇ। ਤੁਸੀਂ ਪੜ੍ਹਦੇ ਹੋ ਰਾਜਯੋਗ, ਸਮਝਦੇ ਹੋ। ਭਗਵਾਨ ਗੀਤਾ ਦਾ ਗਿਆਨ ਸੁਣਾ ਰਹੇ ਨੇ, ਭਾਰਤ ਦਾ ਪ੍ਰਾਚੀਨ ਯੋਗ ਸਿਖਾ ਰਹੇ ਨੇ। ਅਸੀਂ ਮਨੁੱਖ ਤੋਂ ਦੇਵਤਾ ਬਣ ਰਹੇ ਹਾਂ। ਬਾਪ ਨੇ ਕਿਹਾ ਕਾਮ ਮਹਾਸ਼ਤਰੂ ਹੈ, ਇਸ ਤੇ ਜਿੱਤ ਪਾਉਣ ਨਾਲ ਤੁਸੀਂ ਜਗਤ ਜੀਤ ਬਣਦੇ ਹੋ। ਪਵਿੱਤਰਤਾ ਦੀ ਗੱਲ ਤੇ ਹੀ ਕਿੰਨੀ ਆਰਗਿਊ ਕਰਦੇ ਨੇ। ਮਨੁੱਖ ਦੇ ਲਈ ਵਿਕਾਰ ਤਾਂ ਜਿਵੇਂ ਖਜ਼ਾਨਾ ਹੈ, ਲੌਕਿਕ ਬਾਪ ਤੋਂ ਇਹ ਵਰਸਾ ਮਿਲਿਆ ਹੋਇਆ ਹੈ। ਬਾਲਕ ਬਣਦੇ ਹਾਂ ਤਾਂ ਪਹਿਲੇ ਪਹਿਲੇ ਬਾਪ ਦਾ ਇਹੀ ਵਰਸਾ ਮਿਲਦਾ ਹੈ। ਸ਼ਾਦੀ ਬਰਬਾਦੀ ਕਰਾਂਦੇ ਨੇ। ਬੇਹੱਦ ਦਾ ਬਾਪ ਕਹਿੰਦੇ, ਬੱਚੇ ਕਾਮ ਮਹਾ ਸ਼ਤਰੂ ਹੈ, ਜ਼ਰੂਰ ਕਾਮ ਵਿਕਾਰ ਨੂੰ ਜਿੱਤਣ ਨਾਲ ਹੀ ਤੁਸੀਂ ਜਗਤ ਜੀਤ ਬਣੋਗੇ। ਬਾਪ ਸੰਗਮ ਤੇ ਆ ਕੇ ਇਹ ਸਭ ਸਮਝਾਉਂਦੇ ਨੇ। ਮਹਾਭਾਰੀ ਮਹਾਭਾਰਤ ਲੜਾਈ ਵੀ ਹੈ, ਅਸੀਂ ਵੀ ਜ਼ਰੂਰ ਇੱਥੇ ਹੀ ਹਾਂ। ਸਾਰੇ ਫਟ ਤੋਂ ਕਾਮ ਵਿਕਾਰ ਨਾਲ ਜਿੱਤ ਪਾਉਂਦੇ ਨੇ। ਹਰ ਗੱਲ ਵਿੱਚ ਟਾਈਮ ਲੱਗਦਾ ਹੈ। ਐਵੇਂ ਨਹੀਂ ਕਿ ਸਾਰੇ ਫਟ ਤੋਂ ਕਾਮ ਵਿਕਾਰ ਨਾਲ ਜੀਤ ਪਾ ਲੈਂਦੇ ਨੇ। ਹਰ ਗੱਲ ਵਿੱਚ ਟਾਈਮ ਲੱਗਦਾ ਹੈ। ਮੁੱਖ ਬਾਪ ਦਾ ਫਰਮਾਨ। ਬੱਚੇ ਹੀ ਲਿਖਦੇ ਨੇ, ਬਾਬਾ ਅਸੀਂ ਵਿਸ਼ੇ ਵਤਰਨੀ ਨਦੀ ਵਿੱਚ ਡਿੱਗ ਗਏ ਹਾਂ, ਜ਼ਰੂਰ ਕੋਈ ਆਰਡੀਨੈਂਸ ਹੈ। ਬਾਪ ਦਾ ਫਰਮਾਨ ਮਿਲਿਆ, ਬੱਚੇ ਕਾਮ ਵਿਕਾਰ ਨੂੰ ਜਿੱਤਣ ਨਾਲ ਤੁਸੀਂ ਅਜਿਹੇ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹੇ ਜਗਤ ਜੀਤ ਬਣ ਜਾਓਗੇ। ਐਵੇਂ ਨਹੀਂ ਕਿ ਜਗਤ ਜੀਤ ਬਣ ਕੇ ਫਿਰ ਵਿਕਾਰ ਵਿੱਚ ਜਾਂਦੇ ਰਹੋਗੇ। ਨਹੀਂ, ਦੇਵਤਾਵਾਂ ਨੂੰ ਕਿਹਾ ਜਾਂਦਾ ਸੰਪੂਰਨ ਨਿਰਵਿਕਾਰੀ। ਜਗਤ ਜੀਤ ਇਹ ਲਕਸ਼ਮੀ ਨਾਰਾਇਣ ਨੇ। ਦੇਵਤਾ ਸਭ ਨਿਰਵਿਕਾਰੀ ਨੇ ਨਾ, ਜਿਸ ਦਾ ਰਾਜ ਵਾਇਸਲੈਸ ਵਰਲਡ ਕਿਹਾ ਜਾਂਦਾ ਹੈ। ਇਹ ਹੈ ਵਿਸ਼ੇਸ਼ ਵਰਲਡ, ਅਪਵਿੱਤਰ ਗ੍ਰਸਤ ਆਸ਼ਰਮ। ਬਾਬਾ ਨੇ ਸਮਝਾਇਆ, ਤੁਸੀਂ ਪਵਿੱਤਰ ਗ੍ਰਸਤ ਆਸ਼ਰਮ ਦੇ ਸੀ, ਹੁਣ 84 ਜਨਮ ਲੈਂਦੇ ਲੈਂਦੇ ਅਪਵਿੱਤਰ ਬਣੇ ਹੋ। 84 ਜਨਮਾਂ ਦੀ ਕਹਾਣੀ ਹੈ। ਨਵੀਂ ਦੁਨੀਆ ਜ਼ਰੂਰ ਅਜਿਹੀ ਵਾਇਸਲੈਸ ਹੋਣੀ ਚਾਹੀਦੀ ਹੈ। ਭਗਵਾਨ ਜੋ ਪਵਿੱਤਰਤਾ ਦਾ ਸਾਗਰ ਹੈ, ਉਹੀ ਸਥਾਪਨ ਕਰਦੇ ਨੇ।
ਰਾਵਣ ਰਾਜ ਦਾ ਵਿਨਾਸ਼ ਹੋਣਾ ਹੈ। ਨਾਮ ਹੀ ਹੈ ਰਾਮ ਰਾਜ ਤੇ ਰਾਵਣ ਰਾਜ। ਰਾਵਣ ਰਾਜ ਮਾਨਾ ਹੀ ਆਸੁਰੀ ਰਾਜ। ਹੁਣ ਤੁਸੀਂ ਆਸੁਰੀ ਰਾਜ ਵਿੱਚ ਬੈਠੇ ਹੋ। ਇਹ ਲਕਸ਼ਮੀ ਨਾਰਾਇਣ ਹੈ, ਦੈਵੀ ਰਾਜ ਦੀ ਨਿਸ਼ਾਨੀ। ਤੁਸੀਂ ਬੱਚੇ ਪ੍ਰਭਾਤ ਫੇਰੀ ਆਦਿ ਨਿਕਾਲਦੇ ਹੋ। ਪ੍ਰਭਾਤ ਸਵੇਰ ਨੂੰ ਕਿਹਾ ਜਾਂਦਾ ਹੈ। ਉਸ ਸਮੇਂ ਮਨੁੱਖ ਸੋਏ ਹੋਏ ਹੁੰਦੇ ਨੇ। ਪ੍ਰਦਰਸ਼ਨੀ ਵੀ ਉਦੋਂ ਹੋਵੇ ਜਦੋਂ ਉੱਥੇ ਕੋਈ ਸੈਂਟਰ ਵੀ ਹੋਵੇ। ਇੱਥੇ ਆ ਕੇ ਸਮਝਣ ਕਿ ਕਾਮ ਮਹਾ ਸ਼ਤਰੂ ਹੈ, ਉਸ ਨੂੰ ਜਿੱਤਣ ਨਾਲ ਅਸੀਂ ਜਗਤ ਜੀਤ ਬਣ ਜਾਵਾਂਗੇ। ਲਕਸ਼ਮੀ ਨਾਰਾਇਣ ਦਾ ਚਿੱਤਰ ਜ਼ਰੂਰ ਨਾਲ ਹੋਣਾ ਚਾਹੀਦਾ ਹੈ। ਟਰਾਂਸਲਾਈਟ ਦਾ ਇਸ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਇਹ ਇੱਕ ਚਿੱਤਰ ਹੋਵੇ ਨਾਲ ਸੀੜੀ ਦਾ। ਟਰੱਕ ਵਿੱਚ ਜਿਵੇਂ ਦੇਵੀਆਂ ਨੂੰ ਨਿਕਾਲਦੇ ਨੇ, ਐਵੇਂ ਤੁਸੀਂ 2-3 ਟਰੱਕ ਸਜਾ ਕੇ ਉਸ ਵਿੱਚ ਮੁੱਖ ਚਿੱਤਰ ਨਿਕਾਲਦੇ ਰਹੋ ਤਾਂ ਚੰਗਾ ਹੈ। ਦਿਨ ਪ੍ਰਤੀ ਦਿਨ ਚਿੱਤਰਾਂ ਦੀ ਵਿਰਧੀ ਹੁੰਦੀ ਜਾਏਗੀ। ਤੁਹਾਡਾ ਗਿਆਨ ਵਿਰਧੀ ਨੂੰ ਪਾਉਂਦਾ ਰਹਿੰਦਾ ਹੈ। ਬੱਚਿਆਂ ਦੀ ਵੀ ਵਿਰਧੀ ਹੁੰਦੀ ਜਾਂਦੀ ਹੈ। ਉਸ ਵਿੱਚ ਗਰੀਬ ਸਾਹੂਕਾਰ ਸਭ ਆ ਜਾਂਦੇ ਨੇ। ਸ਼ਿਵ ਬਾਬਾ ਦਾ ਭੰਡਾਰਾ ਭਰਤਾ ਜਾਂਦਾ ਹੈ। ਜੋ ਭੰਡਾਰਾ ਭਰਦੇ ਨੇ ਉਹਨਾਂ ਨੂੰ ਉੱਥੇ ਰਿਟਰਨ ਵਿੱਚ ਕਈ ਗੁਣਾ ਮਿਲਦਾ ਹੈ। ਤਾਂ ਹੀ ਬਾਪ ਕਹਿੰਦੇ ਨੇ, ਮਿੱਠੇ ਮਿੱਠੇ ਬੱਚੇ, ਤੁਸੀਂ ਪਦਮਪਤੀ ਬਣਨ ਵਾਲੇ ਹੋ, ਸੋ ਵੀ 21 ਜਨਮਾਂ ਦੇ ਲਈ। ਬਾਪ ਖੁਦ ਕਹਿੰਦੇ ਨੇ, ਜਗਤ ਦਾ ਮਾਲਿਕ ਬਣ ਜਾਓਗੇ 21 ਪੀੜ੍ਹੀ। ਮੈਂ ਖੁਦ ਡਾਇਰੈਕਟ ਆਇਆ ਹਾਂ, ਤੁਹਾਡੀ ਹਥੇਲੀ ਤੇ ਬਹਿਸ਼ਤ ਲਿਆਇਆ ਹਾਂ। ਜਿਵੇਂ ਬੱਚਾ ਜਦੋਂ ਪੈਦਾ ਹੁੰਦਾ ਹੈ, ਬਾਪ ਦਾ ਵਰਸਾ ਉਸਦੀ ਹਥੇਲੀ ਤੇ ਮਿਲਦਾ ਹੈ। ਬਾਪ ਕਹੇਗਾ, ਇਹ ਘਰ ਬਾਰ ਸਭ ਕੁਝ ਤੇਰਾ ਹੈ। ਬੇਹੱਦ ਦਾ ਬਾਪ ਵੀ ਕਹਿੰਦੇ ਨੇ, ਤੁਸੀਂ ਮੇਰੇ ਜੋ ਬੰਦੇ ਹੋ, ਇਹ ਬੇਹੱਦ ਦੀ ਬਾਦਸ਼ਾਹੀ ਸਵਰਗ ਦੀ, ਇਹ ਤੁਹਾਡੇ ਲਈ ਹੈ 21 ਪੀੜ੍ਹੀ ਦੇ ਲਈ। ਤੁਸੀਂ ਫਿਰ ਕਾਲ ਤੇ ਜਿੱਤ ਪਾਉਂਦੇ ਹੋ, ਸਵਰਗ ਦੀ ਬਾਦਸ਼ਾਹੀ ਲੈਂਦੇ ਹੋ। ਇਸ ਲਈ ਬਾਪ ਨੂੰ ਵੀ ਕਾਲਾਂ ਦਾ ਕਾਲ, ਮਹਾਕਾਲ ਕਿਹਾ ਜਾਂਦਾ ਹੈ। ਉੱਥੇ ਸਮਝਦੇ ਨੇ ਭਗਵਾਨ ਦੇ ਦੂਤ ਆਂਦੇ ਨੇ ਲੈ ਜਾਣ ਦੇ ਲਈ। ਯਮਦੂਤਾਂ ਨੂੰ ਭੇਜ ਕੇ ਮੰਗਵਾ ਲਿਆ, ਪਰ ਅਜਿਹੀ ਕੋਈ ਗੱਲ ਨਹੀਂ ਹੁੰਦੀ।
ਇਹ ਸਭ ਨੇ ਭਗਤੀ ਮਾਰਗ ਦੀਆਂ ਗੱਲਾਂ। ਬਾਪ ਕਹਿੰਦੇ ਨੇ, ਮੈਂ ਤਾਂ ਕਾਲਾਂ ਦਾ ਕਾਲ ਹਾਂ। ਪਹਾੜੀ ਲੋਕ ਮਹਾਕਾਲ ਨੂੰ ਬਹੁਤ ਮੰਨਦੇ ਨੇ। ਮਹਾਕਾਲ ਦੇ ਮੰਦਰ ਵੀ ਨੇ, ਐਵੇਂ ਝੰਡੀਆਂ ਲਗਾ ਦਿੰਦੇ ਨੇ। ਬਾਪ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ, ਇਹ ਤਾਂ ਸਮਝਦੇ ਹੋ ਰਾਈਟ ਗੱਲ ਕੀ ਹੈ। ਬਾਪ ਨੂੰ ਯਾਦ ਕਰਨ ਨਾਲ ਜਨਮ ਜਨਮਾਂਤਰ ਦੇ ਵਿਕਰਮ ਭਸਮ ਹੁੰਦੇ ਨੇ। ਉਸ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਕੁੰਭ ਦੇ ਮੇਲੇ ਆਦਿ ਬਹੁਤ ਲੱਗਦੇ ਨੇ। ਇਸ਼ਨਾਨ ਕਰਨ ਦਾ ਵੀ ਕਿੰਨਾ ਮਹੱਤਵ ਦੱਸਿਆ ਹੈ। ਹੁਣ ਤੁਸੀਂ ਬੱਚਿਆਂ ਨੂੰ ਗਿਆਨ ਅੰਮ੍ਰਿਤ 5000 ਵਰੇ ਬਾਅਦ ਮਿਲਦਾ ਹੈ। ਵਾਸਤਵ ਵਿੱਚ ਇਸ ਨੂੰ ਗਿਆਨ ਅੰਮ੍ਰਿਤ ਨਹੀਂ, ਅੰਮ੍ਰਿਤ ਨਾਮ ਨਹੀਂ, ਇਹ ਤਾਂ ਪੜ੍ਹਾਈ ਹੈ। ਇਹ ਸਭ ਭਗਤੀ ਮਾਰਗ ਦੇ ਨਾਮ ਲਿਖੇ ਹੋਏ ਨੇ। ਅੰਮ੍ਰਿਤ ਨਾਮ ਸੁਣ ਕੇ ਚਿੱਤਰਾਂ ਵਿੱਚ ਪਾਣੀ ਵਿਖਾ ਦਿੱਤਾ। ਬਾਪ ਕਹਿੰਦੇ ਨੇ, ਮੈਂ ਤਾਂ ਆ ਕੇ ਤੁਹਾਨੂੰ ਰਾਜਯੋਗ ਸਿਖਾਉਂਦਾ ਹਾਂ। ਪੜ੍ਹਾਈ ਤੋਂ ਉੱਚ ਪਦ ਮਿਲੇਗਾ, ਸੋ ਮੈਂ ਪੜ੍ਹਾਉਂਦਾ ਹਾਂ। ਭਗਵਾਨ ਦਾ ਕੋਈ ਅਜਿਹਾ ਸਜਿਆ ਹੋਇਆ ਰੂਪ ਨਹੀਂ, ਇਹ ਤਾਂ ਬਾਪ ਇਹਨਾਂ ਵਿੱਚ ਆ ਕੇ ਪੜ੍ਹਾਉਂਦੇ ਨੇ। ਪੜ੍ਹ ਕੇ ਤੁਸੀਂ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣੋਗੇ। ਬਾਬਾ ਬੱਚਿਆਂ ਨੂੰ ਪੜ੍ਹਾ ਕੇ ਆਪ ਸਮਾਨ ਬਣਾਉਂਦੇ ਨੇ। ਆਤਮਾ ਪੜ੍ਹਦੀ ਹੈ, ਉਸ ਨੂੰ ਆਪ ਸਮਾਨ ਨੌਲੇਜਫੁਲ ਬਣਾਉਂਦੇ ਨੇ। ਐਵੇਂ ਨਹੀਂ ਕਿ ਭਗਵਾਨ ਭਗਵਤੀ ਬਣਾਉਂਦੇ ਨੇ। ਉਹਨਾਂ ਨੇ ਸ਼੍ਰੀ ਕ੍ਰਿਸ਼ਨ ਨੂੰ ਦਿਖਾ ਦਿੱਤਾ, ਉਹ ਕਿਵੇਂ ਪੜ੍ਹਾਉਣਗੇ? ਸਤਯੁਗ ਵਿੱਚ ਪਤੀ ਥੋੜੀ ਹੁੰਦੇ ਨੇ, ਸ਼੍ਰੀ ਕ੍ਰਿਸ਼ਨ ਹੁੰਦਾ ਹੈ ਸਤਯੁਗ ਵਿੱਚ। ਫਿਰ ਕਦੇ ਤੁਸੀਂ ਸ਼੍ਰੀ ਕ੍ਰਿਸ਼ਨ ਨੂੰ ਨਹੀਂ ਦੇਖੋਗੇ। ਡਰਾਮਾ ਵਿੱਚ ਹਰ ਇੱਕ ਦੇ ਪੁਨਰ ਜਨਮ ਦਾ ਚਿੱਤਰ ਬਿਲਕੁਲ ਨਿਆਰਾ ਹੁੰਦਾ ਹੈ। ਕੁਦਰਤ ਦਾ ਡਰਾਮਾ ਹੈ, ਬਣੀ ਬਣਾਈ ਬਣ ਰਹੀ। ਬਾਪ ਕਹਿੰਦੇ ਨੇ, ਤੁਸੀਂ ਹੂ ਬਹੂ ਇਸ ਫੀਚਰ ਨਾਲ, ਐਸੀ ਕੱਪੜਿਆਂ ਨਾਲ ਕਲਪ ਕਲਪ ਪੜ੍ਹਦੇ ਆਓਗੇ। ਹੂ ਬਹੂ ਰਿਪੀਟ ਹੁੰਦਾ ਹੈ ਨਾ। ਆਤਮਾ ਇੱਕ ਸਰੀਰ ਛੋੜ ਦੂਜਾ ਲੈਂਦੀ ਹੈ, ਜੋ ਕਲਪ ਪਹਿਲੇ ਲਿਆ ਸੀ। ਡਰਾਮਾ ਵਿੱਚ ਕੁਝ ਵੀ ਫਰਕ ਨਹੀਂ ਪੈ ਸਕਦਾ। ਉਹ ਹੁੰਦੀ ਹੈ ਹੱਦ ਦੀਆਂ ਗੱਲਾਂ ਤੇ ਇੱਥੇ ਹੈ ਬੇਹੱਦ ਦੀਆਂ ਗੱਲਾਂ, ਜੋ ਬੇਹੱਦ ਦੇ ਬਾਪ ਦੇ ਸਿਵਾਏ ਹੋਰ ਕੋਈ ਸਮਝਾ ਨਾ ਸਕੇ। ਇਸ ਵਿੱਚ ਸੰਸ਼ੇ ਨਹੀਂ ਆਣਾ ਚਾਹੀਦਾ। ਨਿਸ਼ਚੈ ਬੁੱਧੀ ਹੋ। ਫਿਰ ਕਈ ਬੱਚੇ ਸੰਸ਼ੇ ਵਿੱਚ ਵੀ ਆ ਜਾਂਦੇ ਨੇ।
ਸੰਗ ਲੱਗ ਜਾਂਦਾ ਹੈ। ਈਸ਼ਵਰੀ ਸੰਗ ਚੱਲਦਾ ਰਵੇ ਤਾਂ ਬੇੜਾ ਪਾਰ ਹੋ ਜਾਵੇ। ਸੰਗ ਛੱਡਿਆ ਤਾਂ ਵਿਸ਼ੇ ਵਤਰਨੀ ਸਾਗਰ ਵਿੱਚ ਡੁੱਬ ਜਾਓਗੇ। ਇੱਕ ਤਰਫ ਹੈ ਖੀਰ ਸਾਗਰ ਤੇ ਇੱਕ ਤਰਫ ਹੈ ਵਿਸ਼ੇ ਸਾਗਰ। ਗਿਆਨ ਅੰਮ੍ਰਿਤ ਵੀ ਕਹਿੰਦੇ ਨੇ ਨਾ। ਬਾਪ ਹੈ ਗਿਆਨ ਦਾ ਸਾਗਰ। ਉਹਨਾਂ ਦੀ ਮਹਿਮਾ ਕਿੰਨੀ ਉੱਚੀ ਹੈ। ਉਹਨਾਂ ਦੀ ਜੋ ਮਹਿਮਾ ਹੈ ਉਹ ਸ਼੍ਰੀ ਲਕਸ਼ਮੀ ਨਾਰਾਇਣ ਨੂੰ ਨਹੀਂ ਦੇ ਸਕਦੀ। ਬਾਪ ਤਾਂ ਹੈ ਪਵਿੱਤਰਤਾ ਦਾ ਸਾਗਰ। ਭਲੇ ਦੇਵਤਾ ਸਤਯੁਗ ਤ੍ਰੇਤਾ ਵਿੱਚ ਪਵਿੱਤਰ ਹੁੰਦੇ ਨੇ, ਪਰ ਉਹ ਸਦਾ ਦੇ ਲਈ ਨਹੀਂ ਹੁੰਦੇ, ਫਿਰ ਵੀ ਅੱਧਾ ਕਲਪ ਦੇ ਬਾਅਦ ਗਿਰਦੇ ਨੇ। ਬਾਪ ਕਹਿੰਦੇ ਨੇ ਮੈਂ ਆ ਕੇ ਸਭ ਦੀ ਸਦਗਤੀ ਕਰਦਾ ਹਾਂ। ਸਦਗਤੀ ਦਾਤਾ ਇੱਕ ਮੈਂ ਹਾਂ। ਤੁਸੀਂ ਸਦਗਤੀ ਵਿੱਚ ਜਾਂਦੇ ਹੋ, ਫਿਰ ਇਹ ਗੱਲਾਂ ਨਹੀਂ ਹੁੰਦੀਆਂ। ਹੁਣ ਤੁਸੀਂ ਬੱਚੇ ਸਨਮੁਖ ਬੈਠੇ ਹੋ, ਤੁਸੀਂ ਵੀ ਸ਼ਿਵ ਬਾਬਾ ਤੋਂ ਪੜ੍ਹ ਕੇ ਟੀਚਰ ਬਣੇ ਹੋ। ਮੁੱਖ ਪ੍ਰਿੰਸੀਪਲ ਉਹ ਹੈ। ਤੁਸੀਂ ਆਂਦੇ ਹੀ ਹੋ ਉਹਨਾਂ ਦੇ ਕੋਲ। ਕਹਿੰਦੇ ਨੇ ਅਸੀਂ ਸ਼ਿਵ ਬਾਬਾ ਕੋਲ ਆਏ ਹਾਂ। ਅਰੇ ਉਹ ਤਾਂ ਨਿਰਾਕਾਰ ਹੈ। ਹਾਂ, ਉਹ ਆਂਦੇ ਨੇ ਇਸ ਤਨ ਵਿੱਚ, ਇਸ ਲਈ ਕਹਿੰਦੇ ਨੇ ਅਸੀਂ ਬਾਪ ਦਾਦਾ ਕੋਲ ਜਾਂਦੇ ਹਾਂ। ਅਰੇ ਇਹ ਬਾਬਾ ਹੈ ਉਹਨਾਂ ਦਾ ਰਥ, ਜਿਸ ਤੇ ਉਹਨਾਂ ਦੀ ਸਵਾਰੀ ਹੈ। ਇਸ ਨੂੰ ਰਥ, ਘੋੜਾ, ਅਸ਼ਵ ਵੀ ਕਹਿੰਦੇ ਨੇ। ਇਸ ਤੇ ਕਥਾ ਵੀ ਹੈ ਕਿ ਦਕਸ਼ ਪ੍ਰਜਾਪਿਤਾ ਨੇ ਯੱਗ ਰਚਿਆ, ਕਹਾਣੀ ਲਿਖ ਦਿੱਤੀ, ਪਰ ਅਜਿਹਾ ਹੈ ਨਹੀਂ। ਸ਼੍ਰੀ ਭਗਵਾਨ ਉਵਾਚ, ਮੈਂ ਉਦੋਂ ਆਨਾ ਹਾਂ ਜਦੋਂ ਭਾਰਤ ਵਿੱਚ ਅਤੀ ਧਰਮ ਦੀ ਹਾਨੀ ਹੁੰਦੀ ਹੈ। ਗੀਤਾਵਾਦੀ ਭਲੇ ਕਹਿੰਦੇ ਯਦਾ ਯਦਾ ਹੀ ਧਰਮਸਯ, ਪਰ ਅਰਥ ਨਹੀਂ ਸਮਝਦੇ। ਤੁਹਾਡਾ ਇਹ ਬਹੁਤ ਛੋਟਾ ਝਾੜ ਹੈ, ਇਸ ਨੂੰ ਤੂਫਾਨ ਵੀ ਬਹੁਤ ਲੱਗਦੇ ਨੇ। ਨਵਾਂ ਝਾੜ ਹੈ ਨਾ, ਫਿਰ ਇਹ ਫਾਊਂਡੇਸ਼ਨ ਵੀ ਹੈ। ਐਨੇ ਅਨੇਕ ਧਰਮਾਂ ਦੇ ਵਿੱਚ ਇੱਕ ਆਦਿ ਸਨਾਤਨ ਦੇਵੀ ਦੇਵਤਾ ਧਰਮ ਦਾ ਸੈਪਲਿੰਗ ਲੱਗ ਰਿਹਾ ਹੈ। ਇਹ ਝਾੜ ਛੋਟਾ ਹੈ, ਇਸ ਨੂੰ ਤੂਫਾਨ ਬਹੁਤ ਲੱਗਦੇ ਨੇ। ਨਵਾਂ ਝਾੜ ਹੈ ਨਾ, ਫਿਰ ਫਾਊਂਡੇਸ਼ਨ ਵੀ ਹੈ। ਐਨੇ ਅਨੇਕ ਧਰਮਾਂ ਦੇ ਵਿੱਚ ਇੱਕ ਆਦਿ ਸਨਾਤਨ ਦੇਵੀ ਦੇਵਤਾ ਧਰਮ ਦਾ ਫਾਊਂਡੇਸ਼ਨ ਲੱਗ ਰਿਹਾ ਹੈ। ਕਿੰਨੀ ਮਿਹਨਤ ਹੈ। ਹੋਰਾਂ ਨੂੰ ਮਿਹਨਤ ਨਹੀਂ ਲੱਗਦੀ, ਉਹ ਤਾਂ ਸਾਰੀਆਂ ਰੂਹਾਂ ਉੱਪਰੋਂ ਆਂਦੀਆਂ ਜਾਂਦੀਆਂ ਨੇ। ਇੱਥੇ ਬਾਪ ਆ ਕੇ ਜੋ ਸਤਯੁਗ ਤ੍ਰੇਤਾ ਵਿੱਚ ਆਉਣ ਵਾਲੇ ਨੇ, ਉਹਨਾਂ ਆਤਮਾਵਾਂ ਨੂੰ ਪੜ੍ਹਾਉਂਦੇ ਨੇ। ਗੀਤਾ ਤੋਂ ਬਹੁਤ ਪੜ੍ਹਦੇ ਨੇ। ਜਿਵੇਂ ਹੁਣ ਆਤਮਾਵਾਂ ਨੂੰ ਯਾਦਗਾਰ ਦ੍ਰਿਸ਼ਟੀ ਦਿੱਤੀ ਜਾਂਦੀ ਹੈ, ਉਵੇਂ ਬਾਬਾ ਜੋ ਪਤਿਤ ਆਤਮਾਵਾਂ ਉਹਨਾਂ ਨੂੰ ਪਾਵਨ ਦੇਵਤਾ ਬਣਾਉਣ ਦੇ ਲਈ ਬੈਠ ਪੜ੍ਹਾਉਂਦੇ ਨੇ। ਦ੍ਰਿਸ਼ਟੀ ਦਿੱਤੀ ਜਾਂਦੀ ਹੈ ਤਾਂ ਕਿ ਪਾਪ ਕੱਟ ਜਾਣ।
ਭਗਤੀ ਮਾਰਗ ਵਿੱਚ ਫਿਰ ਗੀਤਾ ਦੇ ਅੱਗੇ ਜਲ ਰੱਖ ਕੇ ਉਹ ਪੜ੍ਹਦੇ ਨੇ, ਪਰ ਉਸ ਦਾ ਅਰਥ ਨਹੀਂ ਜਾਣਦੇ। ਅਰੇ ਬਾਬਾ ਕੋਈ ਘੱਟ ਭਗਤ ਸੀ ਕਿ ਸਮਝਦੇ ਨੇ ਪਿੱਤਰਾਂ ਦਾ ਉਧਾਰ ਹੋਏਗਾ, ਇਸ ਲਈ ਪਿੱਤਰਾਂ ਨੂੰ ਵੀ ਯਾਦ ਕਰਦੇ ਨੇ। ਭਗਤੀ ਵਿੱਚ ਗੀਤਾ ਦਾ ਬਹੁਤ ਮਾਨ ਰੱਖਦੇ ਸੀ। ਅਰੇ ਬਾਬਾ ਕੋਈ ਘੱਟ ਭਗਤ ਥੋੜ੍ਹੀ ਸੀ। ਬ੍ਰਹਮਾ ਬਾਬਾ ਰਾਮਾਇਣ ਆਦਿ ਸਭ ਪੜ੍ਹਦੇ ਸੀ, ਬੜੀ ਖੁਸ਼ੀ ਹੁੰਦੀ ਸੀ। ਪਰ ਹੁਣ ਤਾਂ ਸਭ ਪਾਸਟ ਹੋ ਗਿਆ। ਹੁਣ ਬਾਪ ਕਹਿੰਦੇ ਨੇ ਬੱਚੇ ਬੀਤੀ ਨੂੰ ਚਿਤਾਓ ਨਹੀਂ, ਬੁੱਧੀ ਤੋਂ ਸਭ ਨਿਕਾਲ ਦਿਓ। ਬਾਪ ਨੇ ਸਥਾਪਨਾ, ਵਿਨਾਸ਼, ਪਾਲਣਾ, ਰਾਜਧਾਨੀ ਦਾ ਸਾਖਸ਼ਾਤਕਾਰ ਕਰਾਇਆ, ਪੱਕਾ ਹੋ ਗਿਆ। ਇਹ ਸਭ ਖਲਾਸ ਹੋਣਾ ਹੈ, ਇਹ ਪਤਾ ਨਹੀਂ ਸੀ। ਬਾਬਾ ਨੇ ਸਮਝਿਆ ਇਹ ਸਭ ਹੋਵੇਗਾ, ਦੇਰ ਥੋੜੀ ਲੱਗੇਗੀ, ਮੈਂ ਤਾਂ ਜਾ ਕੇ ਫਲਾਣਾ ਰਾਜਾ ਬਣਾਂਗਾ। ਪਤਾ ਨਹੀਂ ਬਾਬਾ ਕੀ ਕੀ ਸਮਝਦੇ ਰਹਿੰਦੇ ਸੀ। ਤੁਸੀਂ ਬੱਚੇ ਜਾਣਦੇ ਹੋ ਬਾਬਾ ਦੀ ਪ੍ਰਵੇਸ਼ਤਾ ਕਿਵੇਂ ਹੋਈ। ਇਹ ਗੱਲਾਂ ਮਨੁੱਖ ਨਹੀਂ ਜਾਣਦੇ। ਬ੍ਰਹਮਾ ਵਿਸ਼ਨੂੰ ਸ਼ੰਕਰ ਦਾ ਨਾਮ ਲੈਂਦੇ ਨੇ, ਪਰ ਤਿੰਨਾਂ ਵਿੱਚ ਕਿੰਦੇ ਵਿੱਚ ਭਗਵਾਨ ਪ੍ਰਵੇਸ਼ ਕਰਦੇ ਨੇ, ਇਹ ਗੱਲ ਉਹ ਨਹੀਂ ਜਾਣਦੇ। ਉਹ ਲੋਕ ਵਿਸ਼ਨੂੰ ਦਾ ਨਾਮ ਲੈਂਦੇ, ਹੁਣ ਉਹ ਤਾਂ ਹੈ ਦੇਵਤਾ, ਉਹ ਕਿਵੇਂ ਆ ਕੇ ਪੜ੍ਹਾਉਣਗੇ? ਬਾਬਾ ਖੁਦ ਦੱਸਦੇ ਨੇ, ਮੈਂ ਇਹਨਾਂ ਵਿੱਚ ਪ੍ਰਵੇਸ਼ ਕੀਤਾ, ਇਸ ਲਈ ਦਿਖਾਇਆ। ਬ੍ਰਹਮਾ ਦੁਆਰਾ ਸਥਾਪਨਾ, ਉਹ ਪਾਲਣਾ, ਉਹ ਵਿਨਾਸ਼, ਇਹ ਬੜੀਆਂ ਸਮਝਣ ਦੀਆਂ ਗੱਲਾਂ ਨੇ। ਭਗਵਾਨ ਉਵਾਚ, ਮੈਂ ਆ ਕੇ ਤੁਹਾਨੂੰ ਰਾਜਯੋਗ ਸਿਖਾਉਂਦਾ ਹਾਂ। ਉਹ ਭਗਵਾਨ ਕਦੋਂ ਆਇਆ ਜੋ ਆ ਕੇ ਉਸਨੇ ਰਾਜਯੋਗ ਸਿਖਾਇਆ, ਰਾਜਾਈ ਪਦ ਦਿਲਾਇਆ? ਇਹ ਹੁਣ ਤੁਸੀਂ ਸਮਝਦੇ ਹੋ। 84 ਜਨਮਾਂ ਦਾ ਰਾਜ ਵੀ ਸਮਝਾਇਆ, ਪੂਜਯ ਪੁਜਾਰੀ ਦਾ ਰਾਜ ਵੀ ਸਮਝਾਇਆ। ਵਿਸ਼ਵ ਵਿੱਚ ਸ਼ਾਂਤੀ ਦਾ ਰਾਜ ਐਨਾ ਸ਼੍ਰੀ ਲਕਸ਼ਮੀ ਨਾਰਾਇਣ ਦਾ ਸੀ, ਜੋ ਸਾਰੀ ਦੁਨੀਆ ਜਿਨ੍ਹਾਂ ਨੂੰ ਚਾਹੁੰਦੀ ਹੈ। ਜਦੋਂ ਲਕਸ਼ਮੀ ਨਾਰਾਇਣ ਦਾ ਰਾਜ ਸੀ, ਉਸ ਸਮੇਂ ਬਹੁਤ ਸਾਰੀ ਆਤਮਾਵਾਂ ਸ਼ਾਂਤੀ ਧਾਮ ਵਿੱਚ ਸੀ। ਹੁਣ ਅਸੀਂ ਸ਼੍ਰੀਮਤ ਤੇ ਇਹ ਕਾਰਜ ਕਰ ਰਹੇ ਹਾਂ ਜੋ ਸਾਰੀ ਦੁਨੀਆ ਚਾਹੁੰਦੀ ਹੈ। ਜਦੋਂ ਲਕਸ਼ਮੀ ਨਾਰਾਇਣ ਬਣਨਗੇ, ਉਹੀ ਰਾਜ ਕਰਨਗੇ। ਅਨੇਕ ਵਾਰ ਕੀਤਾ ਕਰਦੇ ਰਹਿਣਗੇ। ਇਹ ਵੀ ਜਾਣਦੇ ਹੋ ਕੋਟਾ ਵਿੱਚ ਕੋਈ ਨਿਕਲੇਗਾ, ਦੇਵੀ ਦੇਵਤਾ ਧਰਮ ਵਾਲਿਆਂ ਨੂੰ ਹੀ ਟੱਚ ਹੋਵੇਗਾ। ਇਹ ਸਾਰੀ ਭਾਰਤ ਦੀ ਗੱਲ ਹੈ। ਜੋ ਇਸ ਕੁਲ ਦੇ ਹੋਣਗੇ ਉਹ ਆ ਜਾਣਗੇ।
ਜਿਵੇਂ ਤੁਸੀਂ ਨਿਕਲੇ ਉਵੇਂ ਪਰਜਾ ਵੀ ਬਣਦੀ ਰਹਿੰਦੀ ਹੈ। ਜੋ ਚੰਗਾ ਪੜ੍ਹਦੇ ਉਹ ਰਾਜਾਈ ਘਰ ਵਿੱਚ ਜਾਣਗੇ। ਮੁੱਖ ਹੈ ਗਿਆਨ ਤੇ ਯੋਗ। ਯੋਗ ਦੇ ਲਈ ਗਿਆਨ ਚਾਹੀਦਾ ਹੈ, ਫਿਰ ਪਾਵਰ ਹਾਊਸ ਦੇ ਨਾਲ ਯੋਗ ਵੀ ਚਾਹੀਦਾ ਹੈ। ਯੋਗ ਨਾਲ ਹੀ ਵਿਕਰਮ ਵਿਨਾਸ਼ ਹੋਣਗੇ ਤੇ ਤੁਸੀਂ ਹੈਲਦੀ ਵੈਲਦੀ ਬਣੋਗੇ, ਪਾਸ ਵਿਦ ਆਨਰ ਬਣੋਗੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਜੋ ਗੱਲ ਬੀਤ ਗਈ ਉਸ ਦਾ ਚਿੰਤਨ ਨਹੀਂ ਕਰਨਾ। ਹੁਣ ਤੱਕ ਜੋ ਕੁਝ ਪੜ੍ਹਿਆ ਹੈ ਉਸ ਨੂੰ ਭੁੱਲ ਜਾਣਾ ਹੈ। ਇੱਕ ਬਾਪ ਤੋਂ ਹੀ ਸੁਣਨਾ ਹੈ। ਆਪਣੇ ਬ੍ਰਾਹਮਣ ਕੁਲ ਨੂੰ ਸਦਾ ਯਾਦ ਰੱਖਣਾ ਹੈ। ਦੂਜਾ, ਪੂਰਾ ਨਿਸ਼ਚੈ ਬੁੱਧੀ ਹੋ ਕੇ ਰਹਿਣਾ ਹੈ। ਕਿਸੇ ਵੀ ਗੱਲ ਵਿੱਚ ਸੰਸ਼ੈ ਨਹੀਂ ਉਠਾਣਾ। ਈਸ਼ਵਰੀय ਸੰਗ ਤੇ ਪੜ੍ਹਾਈ ਕਦੇ ਨਹੀਂ ਛੱਡਣੀ। ਵਰਦਾਨ ਹੈ, ਰੂਹਾਨੀ ਮਾਸ਼ੂਕ ਦੀ ਆਕਰਸ਼ਣ ਵਿੱਚ ਆਕਰਸ਼ਿਤ ਹੋ ਮਿਹਨਤ ਤੋਂ ਮੁਕਤ ਹੋਣ ਵਾਲੇ ਰੂਹਾਨੀ ਆਸ਼ਿਕ ਭਵ। ਰੂਹਾਨੀ ਮਾਸ਼ੂਕ ਦੀ ਆਕਰਸ਼ਣ ਵਿੱਚ ਆਕਰਸ਼ਿਤ ਹੋ ਮਿਹਨਤ ਤੋਂ ਮੁਕਤ ਹੋਣ ਵਾਲੇ ਰੂਹਾਨੀ ਆਸ਼ਿਕ ਭਵ। ਮਾਸ਼ੂਕ ਆਪਣੇ ਖੋਏ ਹੋਏ ਆਸ਼ਿਕਾਂ ਨੂੰ ਦੇਖ ਖੁਸ਼ ਹੁੰਦੇ ਨੇ। ਰੂਹਾਨੀ ਆਕਰਸ਼ਣ ਤੋਂ ਆਕਰਸ਼ਿਤ ਹੋ ਆਪਣੇ ਸੱਚੇ ਮਾਸ਼ੂਕ ਨੂੰ ਜਾਣ ਲਿਆ, ਪਾ ਲਿਆ, ਯਥਾਰਥ ਠਿਕਾਣੇ ਤੇ ਪਹੁੰਚ ਗਏ। ਜਦੋਂ ਅਜਿਹੀ ਆਸ਼ਿਕ ਆਤਮਾਵਾਂ ਇਸ ਮੁਹੱਬਤ ਦੀ ਲਕੀਰ ਦੇ ਅੰਦਰ ਪਹੁੰਚਦੀਆਂ ਨੇ ਤਾਂ ਅਨੇਕ ਤਰ੍ਹਾਂ ਦੀ ਮਿਹਨਤ ਤੋਂ ਛੁੱਟ ਜਾਂਦੀਆਂ ਨੇ, ਕਿਉਂਕਿ ਇੱਥੇ ਗਿਆਨ ਸਾਗਰ ਦੇ ਸਨੇਹ ਦੀਆਂ ਲਹਿਰਾਂ, ਸ਼ਕਤੀ ਦੀਆਂ ਲਹਿਰਾਂ ਸਦਾ ਦੇ ਲਈ ਰਿਫਰੈਸ਼ ਕਰ ਦਿੰਦੀਆਂ ਨੇ। ਇਹ ਮਨੋਰੰਜਨ ਦਾ ਵਿਸ਼ੇਸ਼ ਸਥਾਨ, ਮਿਲਨ ਦਾ ਸਥਾਨ ਤੁਸੀਂ ਆਸ਼ਿਕਾਂ ਦੇ ਲਈ ਮਾਸ਼ੂਕ ਨੇ ਬਣਾਇਆ ਹੈ। ਸਲੋਗਨ ਹੈ, ਇਕਾਂਤਵਾਸੀ ਬਣਨ ਦੇ ਨਾਲ ਨਾਲ ਏਕਨਾਮੀ ਤੇ ਇਕਨੋਮੀ ਵਾਲੇ ਬਣੋ। ਇਕਾਂਤਵਾਸੀ ਬਣਨ ਦੇ ਨਾਲ ਨਾਲ ਏਕਨਾਮੀ ਤੇ ਇਕਨੋਮੀ ਵਾਲੇ ਬਣੋ। ਓਮ ਸ਼ਾਂਤੀ।